ਸਿੱਖ ਇਤਿਹਾਸ ਵਿੱਚ ਵਾਪਰੇ ਛੋਟੇ ਘੱਲੂਘਾਰਾ, ਜੋ 17 ਮਈ 1746 ਨੂੰ ਕਾਹਨੂੰਵਾਲ ਦੀ ਸੰਭ, ਜ਼ਿਲ੍ਹਾ ਗੁਰਦਾਸਪੁਰ ਵਿੱਚ ਵਾਪਰਿਆ, ਜਿਹਦਾ ਮੁੱਖ ਦੋਸ਼ੀ ਜਿਹੜਾ ਸੀ, ਲਖਪਤ ਰਾਏ ਸੀ, ਜੋ ਗੈਰ ਮੁਸਲਮਾਨ ਸੀ। ਉਸ ਨੂੰ ਮਾਰ ਕੇ ਸਿੰਘਾਂ ਨੇ, ਖਾਲਸਾ ਜੀ ਨੇ 1748 ਵਿੱਚ ਬਦਲਾ ਲਿਆ। ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਜਾਣਦੇ ਨੇ ਕਿ ਸਿੱਖ ਇਤਿਹਾਸ ਦੇ ਵਿੱਚ ਜਿਹੜਾ ਛੋਟਾ ਘੱਲੂਘਾਰਾ ਵਾਪਰਿਆ, ਉਹਦਾ ਮੁੱਖ ਦੋਸ਼ੀ ਇਹ ਬੰਦਾ ਸੀ, ਲਖਪਤ ਰਾਏ। ਇਹ ਲਖਪਤ ਰਾਏ ਤੇ ਜਸਪਤ ਰਾਏ ਦੋ ਭਰਾ ਸਨ, ਜੋ ਲਾਹੌਰ ਦਰਬਾਰ ਦੇ ਵਿੱਚ ਜਿਹੜੇ ਸੀ ਇਹ ਦੀਵਾਨ ਸੀ। ਤੇ ਦੀਵਾਨ ਦੀ ਪਦਵੀ ਤੁਹਾਨੂੰ ਪਤਾ ਹੀ ਆ ਕਿ ਉਸ ਸਮੇਂ 'ਚ ਬਹੁਤ ਵੱਡੀ ਹੁੰਦੀ ਸੀ। ਇਹਦਾ ਭਰਾ ਜਿਹੜਾ ਜਸਪਤ ਰਾਏ ਸੀ, ਉਸਨੇ ਐਮਨਾਬਾਦ ਵਿੱਚ ਜਿਹੜੇ ਹੀ ਸਿੰਘਾਂ ਦੇ ਉੱਪਰ ਅਚਾਨਕ ਹਮਲਾ ਕਰ ਦਿੱਤਾ। ਸਿੰਘ ਰਾਸ਼ਨ ਪਾਣੀ ਲੈਣ ਗਏ ਸੀ, ਜਦੋਂ ਸਿੰਘ ਕੁਝ ਸ਼ਹੀਦ ਹੋ ਗਏ ਤੇ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਇਹਦੇ ਭਰਾ ਦੀ ਧੌਣ ਵੱਢ ਦਿੱਤੀ। ਕਹਿਣ ਤੋਂ ਭਾਵ ਕਿ ਉਹਨੂੰ ਮਾਰ ਦਿੱਤਾ। ਜਦੋਂ ਇਹ ਗੱਲ ਇਹਦੇ ਜਸਪਤ ਰਾਏ ਤੋਂ ਲਖਪਤ ਰਾਏ ਨੂੰ ਪਹੁੰਚੀ, ਤਾਂ ਲਖਪਤ ਰਾਏ ਨੇ ਫਿਰ ਕੀ ਕੀਤਾ ਤੇ ਜਿਹੜਾ ਦਰਬਾਰ ਲੱਗਾ ਸੀ ਯਹੀਆ ਖਾਨ ਦਾ, ਉਹਦੇ ਵਿੱਚ ਜਾ ਕੇ ਇਹਨੇ ਆਪਣੇ ਸਿਰ ਦੀ ਜਿਹੜੀ, ਉਦੋਂ ਇਹ ਵੀ ਪੱਗ ਬੰਨ੍ਹਦਾ ਸੀ, ਦਸਤਾਰ ਕਹਿ ਦਾਂਗੇ ਜਾਂ ਪੱਗ ਹੀ ਕਹਿ ਦਾਂਗੇ, ਪੱਗ ਬੰਨ੍ਹਦਾ ਸੀ, ਤੇ ਇਹਨੇ ਜਾ ਕੇ ਉੱਥੇ ਦਰਬਾਰ ਵਿੱਚ ਸੁੱਟ ਦਿੱਤੀ ਤੇ ਕਹਿੰਦਾ, ਭੁੱਬਾਂ ਮਾਰ ਕੇ ਕਹਿੰਦਾ ਕਿ ਮੈਂ ਓਨਾ ਚਿਰ ਸਿਰ ਤੇ ਨਹੀਂ ਰੱਖਣੀ ਜਿੰਨਾ ਚਿਰ ਮੈਂ ਆਪਣੇ ਭਰਾ ਦਾ ਬਦਲਾ ਨਹੀਂ ਲੈ ਲੈਂਦਾ, ਭਾਵ ਸਿੱਖਾਂ ਦਾ ਮਲੀਆਮੇਟ ਨਹੀਂ ਕਰ ਦਿੰਦਾ। ਯਹੀਆ ਖਾਨ ਨੂੰ ਤਾਂ ਪਤਾ ਸੀ ਕਿ ਸਿੱਖ ਕਿੰਨੇ ਬਹਾਦਰ ਨੇ, ਉਹ ਪੰਗਾ ਨਹੀਂ ਸੀ ਲੈਣਾ ਚਾਹੁੰਦਾ, ਲੇਕਿਨ ਇਸ ਬੰਦੇ ਨੇ ਜਿਹੜਾ ਸੀ ਉਹਨੂੰ ਭੜਕਾਇਆ, ਮੁਗਲਾਂ ਨੂੰ ਭੜਕਾਇਆ, ਉਸ ਸਮੇਂ ਦੇ ਅਫਗਾਨੀਆਂ ਨੂੰ ਭੜਕਾਇਆ ਕਿ ਆਪਾਂ ਸਿੱਖਾਂ ਦਾ ਮਲੀਆਮੇਟ ਹੀ ਕਰ ਦੇਣਾ। ਫਿਰ ਵੀਰੋ, ਇੱਥੇ ਗੱਲ ਬੜੀ ਸੋਚਣ ਵਾਲੀ ਆ ਕਿ ਇਹ ਬੰਦਾ ਜਿਹੜਾ ਸੀ, ਲਖਪਤ ਰਾਏ, ਇਹ ਨਾ ਤਾਂ ਸਿੱਖ ਸੀ ਤੇ ਨਾ ਹੀ ਇਹ ਮੁਸਲਮਾਨ ਸੀ, ਇਹ ਹਿੰਦੂ ਪਰਿਵਾਰ ਨਾਲ ਸੰਬੰਧਿਤ ਰੱਖਦਾ ਸੀ। ਹੁਣ ਸਵਾਲ ਖੜ੍ਹਾ ਇਹ ਹੁੰਦਾ ਕਿ ਏਡੇ ਵੱਡੇ ਅਹੁਦੇ ਤੇ ਕਿੱਦਾਂ ਚਲ ਗਿਆ, ਜਦੋਂ ਕਿ ਉਦੋਂ ਕਿਹਾ ਜਾਂਦਾ ਕਿ ਜਿਹੜੇ ਹਿੰਦੂ ਵੀਰ ਸਨ ਉਹਨਾਂ ਤੇ ਬਹੁਤ ਜ਼ਿਆਦਾ ਅਤਿਆਚਾਰ ਹੁੰਦਾ ਸੀ, ਫਿਰ ਇਹਨੂੰ ਦੀਵਾਨ ਦਾ ਅਹੁਦਾ ਕਿੱਦਾਂ ਮਿਲ ਗਿਆ? ਤੁਹਾਨੂੰ ਵਿੱਚ ਇਹ ਵੀ ਪਤਾ ਕਿ ਸੂਬਾ ਸਰਹੰਦ ਦੇ ਵਿੱਚ ਜਿਹੜਾ ਸੀ ਸੁੱਚਾ ਨੰਦ, ਉਦੋਂ ਵੀ ਕਹਿੰਦੇ ਸੀ ਔਰੰਗਜ਼ੇਬ ਬੜੇ ਅਤਿਆਚਾਰ ਕਰਦਾ, ਹਿੰਦੂ ਵੀਰਾਂ ਤੇ ਬੜੇ ਅਤਿਆਚਾਰ ਹੁੰਦੇ, ਉਦੋਂ ਉਹਨੂੰ ਵੀ ਇੱਕ ਦੀਵਾਨ ਦਾ ਅਹੁਦਾ ਮਿਲਿਆ, ਕਿੱਦਾਂ ਮਿਲ ਗਿਆ? ਇਹਤੋਂ ਇਲਾਵਾ ਜਿਹੜੇ ਪਹਾੜੀ ਰਾਜੇ ਸਨ, ਕਿੰਨੇ ਪਹਾੜੀ ਰਾਜੇ, ਉਹਨਾਂ ਨੂੰ, ਉਹ ਵੀ ਸਾਰੇ ਹੀ ਗੈਰ ਮੁਸਲਮਾਨ ਸਨ, ਉਹਨਾਂ ਨੂੰ ਏਡੇ ਏਡੇ ਵੱਡੇ ਅਹੁਦੇ ਕਿੱਦਾਂ ਮਿਲ ਗਏ? ਇਹ ਗੱਲ ਕੁਝ ਸੋਚਣ ਵਾਲੀ ਆ, ਵਿਚਾਰਨ ਵਾਲੀ ਆ ਕਿ ਜਦੋਂ ਇੱਕ ਪਾਸੇ ਤੇ ਕਿਹਾ ਜਾਂਦਾ ਸੀ ਕਿ ਉਸ ਸਮੇਂ ਦੇ ਜਿਹੜੇ ਹਕੂਮਤ ਦੇ ਜਿਹੜੇ ਹੈਗੇ ਸੀ ਰਾਜ ਕਰਨ ਵਾਲੇ ਲੋਕ ਸਨ, ਉਹ ਲੋਕ ਬਹੁਤ ਅਤਿਆਚਾਰ ਕਰਦੇ ਸੀ। ਜੇ ਉਹ ਅਤਿਆਚਾਰ ਕਰਦੇ, ਫਿਰ ਇਹਨਾਂ ਨੂੰ ਏਡੇ ਵੱਡੇ ਅਹੁਦੇ ਕੌਣ ਦਿੰਦਾ ਸੀ? ਉਹਨਾਂ ਦੇ ਦਰਬਾਰਾਂ 'ਚ ਤੇ ਇਹਨਾਂ ਨੂੰ ਅਹੁਦੇ ਮਿਲੇ ਹੋਏ ਸਨ। ਵੀਰੇ, ਇਸ ਤੋਂ ਬਾਅਦ ਤੁਹਾਨੂੰ ਵੀ ਇਹ ਪਤਾ ਕਿ ਜਿਹੜਾ ਇਹ ਲਖਪਤ ਰਾਏ ਸੀ, ਫਿਰ ਇਹਨਾਂ ਨੇ ਕਾਹਨੂੰਵਾਲ ਦੀ ਛੰਭ 17 ਮਈ 1746 ਨੂੰ ਘੇਰਾ ਪਾ ਕੇ ਉੱਥੇ ਛੋਟਾ ਘੱਲੂਘਾਰਾ ਹੈ, ਜਿਹਦੇ ਵਿੱਚ ਬਹੁਤ ਸਾਰੇ ਸਿੱਖ ਸ਼ਹੀਦ ਹੋ ਗਏ, ਬੱਚੇ ਵੀ ਸ਼ਹੀਦ ਹੋ ਗਏ। ਇਤਿਹਾਸ ਦੇ ਪੰਨੇ 7000 ਜਿਹੜੇ ਦੱਸਦੇ ਨੇ ਤੇ ਕੁਝ ਵੀਰਾਂ ਦਾ ਵਿਚਾਰ ਹੈ, ਕੁਝ ਇਤਿਹਾਸਕਾਰਾਂ ਦਾ, ਵੀ 7 ਤੋਂ 11,000 ਦੇ ਵਿੱਚ ਜਿਹੜੇ ਸਿੱਖ ਸ਼ਹੀਦ ਹੋ ਗਏ ਸਨ।
ਉੱਥੇ ਫਿਰ ਨਵਾਬ ਕਪੂਰ ਸਿੰਘ ਅਤੇ ਹੋਰ ਸਿੱਖ ਜਰਨੈਲਾਂ ਦੀ ਅਗਵਾਈ ਵਿੱਚ ਬਹੁਤ ਜ਼ਬਰਦਸਤ ਜੰਗ ਹੋਈ। ਉਹਦੇ ਵਿੱਚ ਇਹ ਜਿਹੜੇ ਯਹੀਆ ਖਾਂ ਅਤੇ ਲਖਪਤ ਰਾਏ ਸੀ, ਇਹ ਬੁਰੀ ਤਰ੍ਹਾਂ ਹਾਰੇ। ਹਾਰਨ ਤੋਂ ਬਾਅਦ ਜਦੋਂ ਇਹ ਵਾਪਸ ਮੁੜਦੇ ਨੇ ਤੇ ਇਹਨਾਂ ਨੇ ਇਲਾਕੇ ਵਿੱਚੋਂ 3000 ਜਿਹੜੇ ਬੱਚੇ, ਬਜ਼ੁਰਗ ਅਤੇ ਔਰਤਾਂ ਨੂੰ ਗ੍ਰਿਫਤਾਰ ਕੀਤਾ ਲਖਪਤ ਰਾਏ ਨੇ, ਤੇ ਉਹ ਲਾਹੌਰ ਖੜ ਕੇ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਇਹ ਤੋਂ ਇਲਾਵਾ ਇੱਥੇ ਲਖਪਤ ਰਾਏ ਦੀ ਕਹਾਣੀ ਨਹੀਂ ਖਤਮ ਹੁੰਦੀ। ਲਖਪਤ ਰਾਏ ਨੇ ਫਿਰ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਪਵਿੱਤਰ ਸਰੋਵਰ ਨੂੰ ਜਿਹੜਾ ਸੀ ਉਹਦਾ ਵੀ ਨੁਕਸਾਨ ਕਰਵਾਇਆ। ਇੱਥੇ ਹੀ ਇਹਦੀ ਗੱਲ ਨਹੀਂ ਮੁੱਕਦੀ। ਫਿਰ ਇਹਨੇ, ਇਸ ਬੰਦੇ ਨੇ, ਲਖਪਤ ਰਾਏ ਨੇ, ਗੈਰ ਮੁਸਲਮਾਨ ਵੀ ਨੇ, ਤੇ ਇਹਨੇ ਜਿਹੜਾ ਸੀ ਫਿਰ ਸਿੱਖਾਂ ਦੇ ਸਿਰਾਂ ਦੇ ਮੁੱਲ ਪਵਾਏ। ਇਸ ਸਿੱਖਾਂ ਦੇ ਮੁੱਲ ਪਵਾਉਣ ਕਰਕੇ ਫਿਰ ਸਿੱਖ ਜਿਹੜੇ ਸੀ ਜੰਗਲਾਂ 'ਚ ਬਿਲਕੁਲ ਹੀ ਰੂਪੋਸ਼ ਹੋ ਗਏ। ਇਸ ਲਖਪਤ ਰਾਏ ਪਾਪੀ ਨੂੰ ਸਿੱਖ ਕਿੱਦਾਂ ਭੁੱਲ ਜਾਣਗੇ, ਇਹਦੀ ਸ਼ਕਲ ਨੂੰ ਕਿੱਦਾਂ ਭੁੱਲ ਜਾਣਗੇ? ਉਦੋਂ ਬਾਅਦ ਵੀਰਿਓ ਫਿਰ ਸਿੱਖਾਂ ਨੂੰ ਤੇ ਗੁੱਸਾ ਬਹੁਤ ਜ਼ਿਆਦਾ ਸੀ ਇਹਦੇ ਖਿਲਾਫ। ਤੇ ਹੋਇਆ ਕੀ ਕਿ 1748 ਨੂੰ ਫਿਰ ਜਿਹੜਾ ਸੀ ਯਹੀਆ ਖਾਂ ਜਿਹੜਾ ਸੀ ਲਾਹੌਰ ਦੇ ਸੂਬੇਦਾਰ ਤੋਂ ਥੱਲੇ ਲਾਹਿਆ ਗਿਆ ਤੇ ਉਹਦੀ ਜਗ੍ਹਾ ਤੇ ਮੀਰ ਮੰਨੂ ਜਿਹੜਾ ਸੀ ਲਾਹੌਰ ਦਾ ਸੂਬੇਦਾਰ ਬਣਿਆ। ਤਾਂ ਫਿਰ ਉਦੋਂ ਇੱਕ ਕੌੜਾ ਮੱਲ ਜੀ ਵੀ ਸਨ, ਜਿਹੜੇ ਉਹ ਹਿੰਦੂ ਵੀਰ ਸੀ ਸਾਡਾ, ਉਹਦੇ ਰਾਹੀਂ ਫਿਰ ਸਿੱਖਾਂ ਨੇ ਇਹ ਜਿਹੜਾ ਸੀ ਲਖਪਤ ਰਾਏ, ਇਹਨੂੰ ਗ੍ਰਿਫਤਾਰ ਕੇ ਜਿਹੜਾ ਸੀ ਮੀਰ ਮੰਨੂ ਨੇ ਕਰਕੇ ਜੇਲ੍ਹ ਸੁੱਟ ਦਿੱਤਾ। ਇਹਦੀ ਸਾਰੀ ਸੰਪਤੀ ਜਿਹੜੀ ਸੀ ਹੜੱਪ ਲਈ। ਫਿਰ ਉਹ ਕੌੜਾ ਮੱਲ ਦੇ ਰਾਹੀਂ, ਜਿਹਨੂੰ ਮਿੱਠਾ ਮੱਲ ਕਿਹਾ ਜਾਂਦਾ ਸੀ, ਉਹਦੇ ਰਾਹੀਂ ਫਿਰ ਸਿੱਖਾਂ ਨੇ ਇਹ ਸਮਝੌਤਾ ਕਰਕੇ ਇਹਨੂੰ 4 ਲੱਖ ਰੁਪਏ 'ਚ ਖਰੀਦਿਆ। ਖਰੀਦ ਕੇ ਫਿਰ ਇਹਨੂੰ ਜਿਹੜਾ ਸੀ ਬਹੁਤ ਸਖਤ ਛਿੱਤਰ ਪਤੌਲ ਕੀਤੀ। ਛਿੱਤਰ ਪਤੌਲ ਤੋਂ ਬਾਅਦ ਇਹਨੂੰ ਜੰਗਲ 'ਚ ਰੱਖਿਆ 6 ਮਹੀਨੇ, ਇੱਕ ਕੋਠਾ ਬਣਾ ਕੇ ਨਵਾਬ ਕਪੂਰ ਸਿੰਘ ਹੁਣਾਂ ਦੀ ਅਗਵਾਈ ਹੇਠ। ਕਿਉਂ ਫਿਰ ਉੱਥੇ ਵਿੱਚ ਕੋਠੇ ਦੇ ਵਿੱਚ ਕੀ ਕਿਹਾ, ਇਹਨੂੰ ਗੰਦਗੀ ਦਾ ਕੀੜਾ ਕਿਹਾ ਜਾਂਦਾ। ਸਿੱਖ ਇਤਿਹਾਸ ਦੇ ਵਿੱਚ ਲਖਪਤ ਰਾਏ ਨੂੰ ਗੰਦਗੀ ਦਾ ਕੀੜਾ ਕਿਹਾ ਜਾਂਦਾ। ਕਿਉਂ ਕਿਹਾ ਜਾਂਦਾ? ਕਿਉਂਕਿ ਇਹਨੂੰ ਮੁੜ ਕੇ ਉਹ ਕੋਠੇ ਦੇ ਵਿੱਚ ਇੱਕ ਮੋਘਾ ਉੱਪਰ ਰੱਖਿਆ ਤੇ ਉਹਦੇ ਵਿੱਚ ਇਹਨੂੰ ਸੁੱਟ ਦਿੱਤਾ ਗਿਆ ਸੀ। ਉਹਦੇ ਵਿੱਚ ਹਰ ਰੋਜ਼ ਸਿੱਖ ਜਿਹੜੇ ਸੀ 6 ਮਹੀਨੇ ਗੰਦ ਸੁੱਟਦੇ ਰਹੇ ਵੱਖ-ਵੱਖ। ਤੇ ਉਹਦੇ ਵਿੱਚ ਦੋ ਜਾਂ ਇੱਕ ਜਾਂ ਦੋ ਰੋਟੀਆਂ ਇਹਦੇ ਚ ਪਾ ਦੇਣੀਆਂ ਵੀ ਗੰਦਗੀ ਦੇ ਵਿੱਚੋਂ ਚੁੱਕ ਕੇ ਖਾ। ਇਹ ਗੰਦਗੀ ਚੋਂ ਚੁੱਕ ਕੇ ਖਾਂਦਾ ਰਿਹਾ 6 ਮਹੀਨੇ। ਤਾਂ ਫਿਰ ਉੱਥੇ ਰੋਂਦਾ ਸੀ, ਹੱਥ ਜੋੜਦਾ ਸੀ, ਮਾਫੀਆਂ ਮੰਗਦਾ ਸੀ, ਪਰ ਇਹਦਾ ਗੁਨਾਹ ਮਾਫੀਆਂ ਕਰਨ ਯੋਗ ਨਹੀਂ। ਸਿੰਘ ਵੇਖੋ, ਸਿੱਖਾਂ ਦੀ ਇੱਕ ਗੱਲ ਹੈ, ਸਿੱਖ ਕਿਸੇ ਦੀ ਭਾਜੀ ਨਹੀਂ ਰੱਖਦੇ। ਜਿਹੜੇ ਬੰਦੇ ਨੇ ਵੀ ਸਿੱਖਾਂ ਨੂੰ ਭਾਜੀ ਪਾਈ ਆ, ਉਹਦੀ ਭਾਜੀ ਮੋੜੀ ਆ ਸਿੱਖਾਂ ਨੇ, ਤੇ ਦੂਣੀ ਸਵਾਈ ਕਰਕੇ ਮੋੜੀ ਆ ਕਿ ਕਿਉਂਕਿ ਯਾਦ ਰਵੇ ਉਹਨੂੰ ਵੀ ਮੈਂ ਕਿੰਨਾ ਭਾਜੀ ਪਾਈ ਸੀ। 6 ਮਹੀਨੇ ਤੈਨੂੰ ਰੋਜ਼ ਛਿੱਤਰ ਪਤੌਲ ਵੀ ਫੇਰਨਾ ਤੇ ਨਾਲ ਇਹਨੂੰ ਗੰਦਗੀ 'ਚ ਰੱਖਣਾ। 6 ਮਹੀਨੇ ਗੰਦਗੀ 'ਚ ਰਹਿਣ ਤੋਂ ਬਾਅਦ ਫਿਰ ਸਿੱਖਾਂ ਨੇ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸਿੱਖਾਂ ਨੇ ਬਦਲਾ ਲਿਆ 17 ਮਈ 1746 ਦੇ ਛੋਟੇ ਘੱਲੂਘਾਰੇ ਛੰਭ ਦਾ। ਇਸ ਕਰਕੇ ਸਿੱਖਾਂ ਦੀ ਜਿਹੜੀ ਸਿੱਖਾਂ ਵਾਲੀ ਗੱਲ ਹੈ ਨਾ, ਉਹ ਕੋਈ ਕਰ ਨਹੀਂ ਸਕਦਾ। ਮੈਂ ਸਮਝਦਾ ਕਿ ਜਿਹੜੇ ਸਿੱਖ ਕੌਮ ਦੇ ਹੀਰੇ ਲੋਕ ਨੇ, ਇਹ ਆਪਣੇ ਦੁਸ਼ਮਣ ਨੂੰ ਕਦੀ ਛੱਡਦੇ ਨਹੀਂ ਤੇ ਦੁਸ਼ਮਣ ਨੂੰ ਕਦੀ ਵੀ ਸਿੱਖਾਂ ਨਾਲ ਪੰਗਾ ਨਹੀਂ ਲੈਣਾ ਚਾਹੀਦਾ। ਸਿੱਖ ਇਤਿਹਾਸ ਦੇ ਪੰਨਿਆਂ ਦੇ ਵਿੱਚ ਅੱਜ 17 ਮਈ ਜਿਹੜਾ ਦਿਨ ਹੈਗਾ ਵਾ, ਇਹ ਬਹੁਤ ਹੀ ਦੁੱਖਾਂ ਭਰਿਆ ਵਾਲਾ ਦਿਨ ਆ। ਅਸੀਂ ਅੱਜ ਇਸ ਦੇ ਦਿਨ ਆਪਣੇ ਸਾਰੀ ਸਮੂਹ ਸਿੱਖ ਕੌਮ ਦੇ ਵੱਲੋਂ ਉਹਨਾਂ ਆਪਣੇ ਸ਼ਹੀਦਾਂ ਨੂੰ, ਬੱਚਿਆਂ, ਛੋਟਿਆਂ ਵੀਰਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਲੱਖ ਲੱਖ ਪ੍ਰਣਾਮ ਕਰਦੇ ਹਾਂ ਅਤੇ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਨੂੰ ਉਹਨਾਂ ਤੋਂ ਕੁਝ ਸਿੱਖਣ ਨੂੰ ਮਿਲਦਾ ਰਵੇ। ਮੈਂ ਤੁਹਾਡਾ ਵੀਰ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।